ਨਮਸਕਾਰ ਵਿਦਿਆਰਥੀਓ, ਤੇ ਅੱਜ ਆਪਾਂ ਇਤਿਹਾਸ ਦੇ ਇੱਕ ਬਹੁਤ ਹੀ ਮਹੱਤਵਪੂਰਨ ਅਧਿਆਇ ਤੇ ਗੱਲ ਕਰਨ ਜਾ ਰਹੇ ਹਾਂ, ਫਰਾਂਸੀਸੀ ਕ੍ਰਾਂਤੀ। ਇਹ ਇੱਕ ਅਜਿਹੀ ਘਟਨਾ ਸੀ ਜਿਸ ਨੇ ਸਿਰਫ ਫਰਾਂਸ ਦਾ ਹੀ ਨਹੀਂ, ਬਲਕਿ ਪੂਰੀ ਦੁਨੀਆ ਦੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ। ਤਾਂ ਚਲੋ ਇਸ ਦੇ ਕਾਰਨਾਂ ਤੇ ਨਤੀਜਿਆਂ ਨੂੰ ਬਿਲਕੁਲ ਬਾਰੀਕੀ ਨਾਲ ਸਮਝਦੇ ਹਾਂ।
ਇਤਿਹਾਸ ਦੇ ਸਭ ਤੋਂ ਨਾਟਕੀ ਮੋੜਾਂ ਨੂੰ ਸਮਝਣ ਲਈ ਸਾਨੂੰ ਉਸ ਰਾਜ ਦੇ ਹਾਲਾਤਾਂ ਨੂੰ ਦੇਖਣਾ ਪਵੇਗਾ ਜੋ ਅੰਦਰੋਂ ਅੰਦਰੀ ਢਹਿ ਢੇਰੀ ਹੋਣ ਦੀ ਕਗਾਰ ਤੇ ਖੜਾ ਸੀ। ਸੋਚਣ ਵਾਲੀ ਗੱਲ ਹੈ ਕਿ ਆਖਿਰ ਅਜਿਹਾ ਕੀ ਹੋਇਆ ਹੋਵੇਗਾ? ਇਹੀ ਸਵਾਲ ਇਸ ਪੂਰੇ ਅਧਿਆਇ ਦਾ ਕੇਂਦਰ ਬਿੰਦੂ ਹੈ।
ਦੇਖੋ, ਫਰਾਂਸੀਸੀ ਕ੍ਰਾਂਤੀ ਦੀ ਕਹਾਣੀ ਕਿਸੇ ਇੱਕ ਘਟਨਾ ਤੋਂ ਸ਼ੁਰੂ ਨਹੀਂ ਹੁੰਦੀ। ਇਸ ਦੀਆਂ ਜੜ੍ਹਾਂ ਉਸ ਸਮੇਂ ਦੇ ਫਰਾਂਸੀਸੀ ਸਮਾਜ ਵਿੱਚ ਫੈਲੀ ਡੂੰਘੀ ਅਸਮਾਨਤਾ ਵਿੱਚ ਸਨ, ਜੋ ਸਦੀਆਂ ਤੋਂ ਚੱਲੀ ਆ ਰਹੀ ਸੀ।
ਤਾਂ ਚਲੋ ਹੁਣ ਆਪਾਂ ਫਰਾਂਸ ਦੇ ਉਸ ਸਮਾਜਿਕ ਢਾਂਚੇ ਨੂੰ ਸਮਝਦੇ ਹਾਂ ਜਿਸ ਨੇ ਕ੍ਰਾਂਤੀ ਲਈ ਜ਼ਮੀਨ ਤਿਆਰ ਕੀਤੀ। ਇਹ ਹਿੱਸਾ ਪ੍ਰੀਖਿਆ ਦੇ ਨਜ਼ਰੀਏ ਤੋਂ ਬਹੁਤ ਬਹੁਤ ਜ਼ਿਆਦਾ ਮਹੱਤਵਪੂਰਨ ਹੈ।
ਹੁਣ ਇਸ ਸਲਾਈਡ ਤੇ ਖਾਸ ਧਿਆਨ ਦੇਣਾ। ਦੇਖੋ, ਉਸ ਸਮੇਂ ਦਾ ਫਰਾਂਸੀਸੀ ਸਮਾਜ ਨਾ ਤਿੰਨ ਹਿੱਸਿਆਂ ਜਾਂ ਕਹਿ ਲਓ ਐਸਟੇਟਸ ਵਿੱਚ ਵੰਡਿਆ ਹੋਇਆ ਸੀ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਕੀ ਸੀ ਕਿ ਸਿਰਫ 3% ਲੋਕ, ਯਾਨੀ ਪਾਦਰੀ ਤੇ ਕੁਲੀਨ ਵਰਗ, ਉਹਨਾਂ ਕੋਲ ਸਾਰੇ ਅਧਿਕਾਰ ਸਨ, ਸਾਰੀ ਜ਼ਮੀਨ ਸੀ, ਪਰ ਉਹ ਟੈਕਸ ਇੱਕ ਪੈਸਾ ਨਹੀਂ ਦਿੰਦੇ ਸਨ। ਤੇ ਦੂਜੇ ਪਾਸੇ ਜਿਹੜੇ ਬਾਕੀ ਦੇ 97% ਲੋਕ ਸੀ ਨਾ, ਮਤਲਬ ਤੀਜੀ ਐਸਟੇਟ, ਦੇਸ਼ ਦਾ ਸਾਰਾ ਆਰਥਿਕ ਬੋਝ ਉਹਨਾਂ ਦੇ ਸਿਰ ਤੇ ਸੀ। ਬਸ ਇਹੀ ਉਹ ਅਸਮਾਨਤਾ ਸੀ ਜਿਹੜੀ ਕ੍ਰਾਂਤੀ ਦਾ ਸਭ ਤੋਂ ਵੱਡਾ ਕਾਰਨ ਬਣੀ। ਇਸ ਨੂੰ ਯਾਦ ਰੱਖਣਾ।
ਇਸ ਸਲਾਈਡ ਤੋਂ ਸਾਨੂੰ ਸਾਫ਼ ਪਤਾ ਲੱਗਦਾ ਹੈ ਕਿ ਕਿਵੇਂ ਇੱਕ ਪਾਸੇ ਪਹਿਲੀਆਂ ਦੋ ਐਸਟੇਟਸ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੀਆਂ ਸਨ ਤੇ ਦੂਜੇ ਪਾਸੇ ਤੀਜੀ ਐਸਟੇਟ, ਜਿਸ ਵਿੱਚ ਆਮ ਜਨਤਾ ਸੀ, ਸਾਰੇ ਟੈਕਸਾਂ ਦੇ ਬੋਝ ਹੇਠ ਦੱਬੀ ਹੋਈ ਸੀ। ਇਹ ਸਿਰਫ ਆਰਥਿਕ ਮਸਲਾ ਨਹੀਂ ਸੀ, ਇਹ ਇੱਕ ਸਮਾਜਿਕ ਜ਼ੁਲਮ ਸੀ।
ਇਹ ਰਕਮ ਯਾਦ ਰੱਖਣੀ ਹੈ, 10 ਅਰਬ ਲੀਵਰੇ। ਇਹ ਉਹ ਭਾਰੀ ਕਰਜ਼ਾ ਸੀ ਜੋ ਫਰਾਂਸ ਦੇ ਸਿਰ ਤੇ ਚੜ੍ਹ ਗਿਆ ਸੀ। ਇਸ ਦਾ ਇੱਕ ਵੱਡਾ ਕਾਰਨ ਸੀ ਅਮਰੀਕੀ ਕ੍ਰਾਂਤੀ ਵਿੱਚ ਬ੍ਰਿਟੇਨ ਦੇ ਖਿਲਾਫ ਅਮਰੀਕਾ ਦੀ ਮਦਦ ਕਰਨਾ। ਇਸ ਕਰਜ਼ੇ ਨੇ ਫਰਾਂਸ ਦੀ ਆਰਥਿਕਤਾ ਦਾ ਲੱਕ ਤੋੜ ਦਿੱਤਾ ਸੀ ਤੇ ਸਰਕਾਰ ਦੀਵਾਲੀਆ ਹੋਣ ਦੇ ਕਿਨਾਰੇ ਪਹੁੰਚ ਗਈ ਸੀ।
ਉਸ ਵੇਲੇ ਰਾਜਾ ਸੀ ਲੂਈ 16ਵਾਂ, ਜੋ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਸਮਝਣ ਵਿੱਚ ਪੂਰੀ ਤਰ੍ਹਾਂ ਨਾਕਾਮ ਰਿਹਾ। ਇੱਕ ਗੱਲ ਬੜੀ ਮਸ਼ਹੂਰ ਹੈ ਕਿ ਜਦੋਂ ਲੋਕ ਭੁੱਖ ਨਾਲ ਮਰ ਰਹੇ ਸਨ ਤਾਂ ਉਸ ਦੀ ਰਾਣੀ ਮੈਰੀ ਐਂਟੋਇਨੇਟ ਨੇ ਕਿਹਾ,
ਜੇ ਉਹਨਾਂ ਕੋਲ ਰੋਟੀ ਨਹੀਂ ਹੈ ਤਾਂ ਕੇਕ ਖਾ ਲੈਣ। ਹੁਣ ਭਾਵੇਂ ਇਹ ਗੱਲ ਇਤਿਹਾਸਿਕ ਤੌਰ ਤੇ ਸੱਚ ਹੈ ਜਾਂ ਨਹੀਂ, ਪਰ ਇਹ ਉਸ ਸਮੇਂ ਦੀ ਬਾਦਸ਼ਾਹੀ ਦੀ ਆਮ ਲੋਕਾਂ ਪ੍ਰਤੀ ਲਾਪਰਵਾਹੀ ਨੂੰ ਚੰਗੀ ਤਰ੍ਹਾਂ ਦਰਸਾਉਂਦੀ ਹੈ।
ਪਰ ਦੇਖੋ, ਸਿਰਫ ਗੁੱਸੇ ਨਾਲ ਕ੍ਰਾਂਤੀ ਨਹੀਂ ਹੁੰਦੀ। ਉਸ ਗੁੱਸੇ ਨੂੰ ਇੱਕ ਸਹੀ ਦਿਸ਼ਾ ਦੇਣ ਲਈ ਇੱਕ ਬੌਧਿਕ ਢਾਂਚੇ ਦੀ ਲੋੜ ਸੀ ਤੇ ਇਹ ਕੰਮ ਕੀਤਾ ਗਿਆ ਗਿਆਨ ਦੇ ਦੌਰ ਦੇ ਦਾਰਸ਼ਨਿਕਾਂ ਨੇ, ਜਿਨ੍ਹਾਂ ਦੇ ਵਿਚਾਰਾਂ ਨੇ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ।
ਸਭ ਤੋਂ ਪਹਿਲਾ ਨਾਮ ਆਂਦਾ ਹੈ ਮੌਂਟੈਸਕਿਊ ਦਾ। ਉਸਨੇ ਆਪਣੀ ਕਿਤਾਬ ਦ ਸਪਿਰਿਟ ਆਫ ਲਾਜ਼ ਵਿੱਚ ਸ਼ਕਤੀਆਂ ਦੇ ਵੱਖ ਹੋਣ ਦਾ ਸਿਧਾਂਤ ਦਿੱਤਾ। ਉਸਨੇ ਕਿਹਾ ਕਿ ਸਰਕਾਰ ਦੀਆਂ ਤਿੰਨੋਂ ਸ਼ਕਤੀਆਂ, ਯਾਨੀ ਕਾਨੂੰਨ ਬਣਾਉਣ ਵਾਲੀ, ਲਾਗੂ ਕਰਨ ਵਾਲੀ ਅਤੇ ਨਿਆਂ ਕਰਨ ਵਾਲੀ, ਇਹ ਵੱਖ-ਵੱਖ ਹੋਣੀਆਂ ਚਾਹੀਦੀਆਂ ਹਨ ਤਾਂ ਜੋ ਕੋਈ ਵੀ ਤਾਨਾਸ਼ਾਹ ਨਾ ਬਣ ਸਕੇ।
ਫਿਰ ਆਇਆ ਵੋਲਟੇਅਰ। ਉਸਨੇ ਆਪਣੀਆਂ ਲਿਖਤਾਂ ਰਾਹੀਂ ਚਰਚ ਤੇ ਰਾਜ ਦੀਆਂ ਗਲਤ ਨੀਤੀਆਂ ਤੇ ਬਹੁਤ ਤਿੱਖੇ ਹਮਲੇ ਕੀਤੇ। ਉਸਨੇ ਵਿਚਾਰਾਂ ਦੀ ਆਜ਼ਾਦੀ ਦੀ ਜ਼ੋਰਦਾਰ ਵਕਾਲਤ ਕੀਤੀ।
ਤੇ ਫਿਰ ਰੂਸੋ ਦਾ ਇਹ ਮਸ਼ਹੂਰ ਕਥਨ ਕਿ ਮਨੁੱਖ ਆਜ਼ਾਦ ਪੈਦਾ ਹੋਇਆ ਹੈ ਪਰ ਹਰ ਥਾਂ ਜ਼ੰਜੀਰਾਂ ਵਿੱਚ ਹੈ, ਇਹ ਲਾਈਨ ਕ੍ਰਾਂਤੀਕਾਰੀਆਂ ਲਈ ਇੱਕ ਨਾਅਰਾ ਬਣ ਗਈ, ਜਿਸ ਨੇ ਵਿਅਕਤੀਗਤ ਆਜ਼ਾਦੀ ਤੇ ਲੋਕਾਂ ਦੀ ਸਰਵਉੱਚਤਾ ਦੇ ਵਿਚਾਰ ਨੂੰ ਹੋਰ ਮਜ਼ਬੂਤ ਕੀਤਾ।
ਤਾਂ ਚਲੋ ਹੁਣ ਅੱਗੇ ਵਧਦੇ ਹਾਂ ਅਤੇ ਦੇਖਦੇ ਹਾਂ ਕਿ ਕਿਵੇਂ ਇਹ ਸਾਰੇ ਵਿਚਾਰ 1789 ਦੇ ਇਤਿਹਾਸਿਕ ਸਾਲ ਵਿੱਚ ਇੱਕ ਵੱਡੀ ਕਾਰਵਾਈ ਵਿੱਚ ਤਬਦੀਲ ਹੋ ਗਏ। ਸਾਲ 1789 ਇਸ ਸਾਲ ਘਟਨਾਵਾਂ ਨਾਲ ਭਰਿਆ ਪਿਆ ਸੀ। ਇੱਕ ਛੋਟੇ ਜਿਹੇ ਵਿੱਤੀ ਮੀਟਿੰਗ ਤੋਂ ਸ਼ੁਰੂ ਹੋ ਕੇ ਕੁਝ ਹੀ ਮਹੀਨਿਆਂ ਦੇ ਅੰਦਰ-ਅੰਦਰ ਇਹ ਇੱਕ ਪੂਰੀ ਬਗਾਵਤ ਬਣ ਗਈ, ਜਿਸ ਨੇ ਫਰਾਂਸ ਦੇ ਇਤਿਹਾਸ ਨੂੰ ਹਮੇਸ਼ਾ ਲਈ ਬਦਲ ਕੇ ਰੱਖ ਦਿੱਤਾ। ਯਾਦ ਰੱਖੋ, Bastille ਦੇ ਕਿਲ੍ਹੇ ਤੇ ਹਮਲਾ ਸਿਰਫ ਇੱਕ ਇਮਾਰਤ ਤੇ ਕਬਜ਼ਾ ਕਰਨਾ ਨਹੀਂ ਸੀ। ਇਹ ਤਾਂ ਸ਼ਾਹੀ ਤਾਕਤ ਦੇ ਪਤਨ ਦਾ ਅਤੇ ਜਨਤਾ ਦੀ ਤਾਕਤ ਦੇ ਉਭਾਰ ਦਾ ਇੱਕ ਬਹੁਤ ਸ਼ਕਤੀਸ਼ਾਲੀ ਪ੍ਰਤੀਕ ਸੀ। ਇਹ ਕ੍ਰਾਂਤੀ ਦਾ ਉਹ ਮੋੜ ਸੀ ਜਿੱਥੋਂ ਵਾਪਸੀ ਮੁਮਕਿਨ ਨਹੀਂ ਸੀ।
ਹੁਣ ਪੁਰਾਣੇ ਢਾਂਚੇ ਦੇ ਖੰਡਰਾਂ ਤੋਂ ਇੱਕ ਨਵਾਂ ਰਾਸ਼ਟਰ ਬਣਾਉਣਾ ਕੋਈ ਸੌਖਾ ਕੰਮ ਨਹੀਂ ਸੀ। ਇਹ ਇੱਕ ਬਹੁਤ ਹੀ ਹਫੜਾ-ਦਫੜੀ ਵਾਲੀ ਤੇ ਖੂਨੀ ਪ੍ਰਕਿਰਿਆ ਸਾਬਿਤ ਹੋਈ, ਜਿਸ ਨੂੰ ਆਪਾਂ ਅੱਗੇ ਸਮਝਾਂਗੇ।
ਫਿਰ ਕ੍ਰਾਂਤੀ ਨੇ ਇੱਕ ਬਹੁਤ ਹੀ ਹਨੇਰਾ ਮੋੜ ਲਿਆ। ਰੋਬਸਪੀਅਰ ਦੀ ਅਗਵਾਈ ਹੇਠ ਕਿਸੇ ਵੀ ਤਰ੍ਹਾਂ ਦੇ ਵਿਰੋਧ ਨੂੰ ਕੁਚਲਣ ਲਈ ਹਜ਼ਾਰਾਂ ਹੀ ਲੋਕਾਂ ਨੂੰ ਗਿਲੋਟੀਨ ਤੇ ਚੜ੍ਹਾ ਦਿੱਤਾ ਗਿਆ।
ਇਤਿਹਾਸ ਵਿੱਚ ਇਸ ਦੌਰ ਨੂੰ ਆਤੰਕ ਦਾ ਰਾਜ ਕਿਹਾ ਜਾਂਦਾ ਹੈ।
ਤੇ ਫਿਰ ਰਾਜਾ ਲੂਈ 16ਵੇਂ ਨੂੰ ਵੀ ਫਾਂਸੀ ਦੇ ਦਿੱਤੀ ਗਈ। ਇਸ ਘਟਨਾ ਨੇ ਨਾ ਸਿਰਫ ਫਰਾਂਸ ਬਲਕਿ ਪੂਰੇ ਯੂਰਪ ਨੂੰ ਹਿਲਾ ਕੇ ਰੱਖ ਦਿੱਤਾ। ਇਹ ਸਦੀਆਂ ਪੁਰਾਣੇ ਰਾਜਤੰਤਰ ਦੇ ਖਾਤਮੇ ਦਾ ਅਤੇ ਇੱਕ ਨਵੇਂ ਗਣਰਾਜ ਯੁੱਗ ਦੀ ਸ਼ੁਰੂਆਤ ਦਾ ਐਲਾਨ ਸੀ।
ਤਾਂ ਸਵਾਲ ਇਹ ਉੱਠਦਾ ਹੈ ਕਿ ਇਸ ਦਹਾਕੇ ਦੀ ਗੜਬੜ ਤੇ ਖੂਨ ਖਰਾਬੇ ਨੇ ਆਖਿਰ ਦੁਨੀਆ ਨੂੰ ਦਿੱਤਾ ਕੀ? ਚਲੋ ਹੁਣ ਇਸ ਦੀ ਵਿਰਾਸਤ ਤੇ ਇੱਕ ਨਜ਼ਰ ਮਾਰਦੇ ਹਾਂ।
ਇਹ ਤਿੰਨ ਸ਼ਬਦ, ਸੁਤੰਤਰਤਾ, ਸਮਾਨਤਾ ਅਤੇ ਭਾਈਚਾਰਾ, ਇਹ ਕ੍ਰਾਂਤੀ ਦੇ ਮੂਲ ਸਿਧਾਂਤ ਬਣੇ। ਇਹਨਾਂ ਆਦਰਸ਼ਾਂ ਨੇ ਦੁਨੀਆ ਭਰ ਵਿੱਚ ਲੋਕਤੰਤਰੀ ਅਤੇ ਰਾਸ਼ਟਰਵਾਦੀ ਲਹਿਰਾਂ ਨੂੰ ਪ੍ਰੇਰਨਾ ਦਿੱਤੀ ਤੇ ਅੱਜ ਵੀ ਇਹ ਆਧੁਨਿਕ ਰਾਜਨੀਤੀ ਦਾ ਇੱਕ ਅਹਿਮ ਹਿੱਸਾ ਹਨ।
ਕ੍ਰਾਂਤੀ ਨੇ ਆਪਣੇ ਵਿਚਾਰਾਂ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਨਵੀਂ ਤਰ੍ਹਾਂ ਦੀ ਦ੍ਰਿਸ਼ਟੀਦਾਇਕ ਭਾਸ਼ਾ ਬਣਾਈ। ਇਹ ਚਿੰਨ੍ਹ, ਜਿਵੇਂ ਕਿ ਟੁੱਟੀ ਹੋਈ ਜ਼ੰਜੀਰ ਜਾਂ ਲਾਲ ਟੋਪੀ, ਇਹ ਆਜ਼ਾਦੀ ਅਤੇ ਏਕਤਾ ਦੇ ਸ਼ਕਤੀਸ਼ਾਲੀ ਪ੍ਰਤੀਕ ਬਣ ਗਏ।
ਪਰ ਇਹ ਗੱਲ ਯਾਦ ਰੱਖਣੀ ਬਹੁਤ ਜ਼ਰੂਰੀ ਹੈ ਕਿ ਕ੍ਰਾਂਤੀ ਦੇ ਆਦਰਸ਼ਾਂ ਨੂੰ ਪੂਰੀ ਤਰ੍ਹਾਂ ਲਾਗੂ ਹੋਣ ਵਿੱਚ ਬਹੁਤ ਲੰਮਾ ਸਮਾਂ ਲੱਗਾ। ਔਰਤਾਂ ਅਤੇ ਗੁਲਾਮ ਬਣਾਏ ਗਏ ਲੋਕਾਂ ਲਈ ਸੱਚੀ ਸਮਾਨਤਾ ਦੀ ਲੜਾਈ ਕ੍ਰਾਂਤੀ ਖਤਮ ਹੋਣ ਤੋਂ ਕਾਫੀ ਸਮੇਂ ਬਾਅਦ ਤੱਕ ਜਾਰੀ ਰਹੀ।
ਤਾਂ ਆਖਿਰ ਵਿੱਚ ਸਵਾਲ ਇਹੀ ਉੱਠਦਾ ਹੈ ਕਿ ਕੀ ਇਹ ਸਭ ਕੁਝ ਇੱਕ ਖੂਨ ਖਰਾਬਾ ਇਸ ਦੀ ਕੀਮਤ ਦੇ ਬਰਾਬਰ ਸੀ? ਦੇਖੋ, ਇਹ ਇੱਕ ਅਜਿਹਾ ਗੁੰਝਲਦਾਰ ਸਵਾਲ ਹੈ ਜਿਸ ਤੇ ਇਤਿਹਾਸਕਾਰ ਅੱਜ ਵੀ ਬਹਿਸ ਕਰਦੇ ਨੇ। ਹਾਂ, ਫਰਾਂਸੀਸੀ ਕ੍ਰਾਂਤੀ ਨੇ ਆਧੁਨਿਕ ਦੁਨੀਆ ਨੂੰ ਇੱਕ ਨਵੀਂ ਸੇਧ ਜ਼ਰੂਰ ਦਿੱਤੀ, ਪਰ ਇਹ ਵੀ ਸੱਚ ਹੈ ਕਿ ਇਸ ਦੀ ਕੀਮਤ ਬੇਸ਼ੁਮਾਰ ਲੋਕਾਂ ਨੂੰ ਆਪਣੀਆਂ ਜਾਨਾਂ ਦੇ ਕੇ ਚੁਕਾਣੀ ਪਈ। ਚੈਨਲ ਸਬਸਕ੍ਰਾਈਬ ਕਰੋ ਅੱਗੇ ਮਾਸਟਰ ਕੇਡਰ ਅਤੇ ਲੈਕਚਰਾਰ ਲਈ। ਯਾਦ ਰੱਖੋ, ਅਨੁਸ਼ਾਸਨ ਅਤੇ ਲਗਨ ਹੀ ਸਫਲਤਾ ਦੀ ਕੁੰਜੀ ਹਨ। ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਰੱਖੋ।